ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਹਾਂ ਦੀਪਕ ਭੰਡਾਰੀ, ਤੁਸੀਂ ਦੇਖ ਰਹੇ ਹੋ Dee4News। ਅੱਜ ਦਾ ਫੇਰ ਇਹ ਪ੍ਰੋਗਰਾਮ ਸਾਡਾ ਇੰਪਰੂਵਮੈਂਟ ਟਰੱਸਟ ਦੇ ਵਿੱਚ ਫੈਲੇ ਭ੍ਰਸ਼ਟਾਚਾਰ ਨੂੰ ਲੈ ਕੇ ਹੈ ਕਿ ਕਿਸ ਤਰ੍ਹਾਂ ਉੱਥੇ ਉਸਾਰੀਆਂ ਕਰਾਈ ਜਾਂਦੇ ਨੇ ਜਿਹੜੇ ਅਫਸਰ ਨੇ ਪੈਸੇ ਲੈ ਲੈ ਕੇ। ਸਾਨੂੰ ਤਾਂ ਇਹ ਵੀ ਪਤਾ ਲੱਗਿਆ ਕਿ ਐਸਸੀਓ ਸਕੀਮ ਹੈ, ਇੱਥੇ ਤਾਂ ਸ਼ਾਪ ਕਮ ਆਫਿਸ ਖੋਲ ਸਕਦੇ ਨੇ, ਹੋਟਲ ਖੋਲ੍ਹ ਹੀ ਨਹੀਂ ਸਕਦੇ, ਪਰ ਇਹਨਾਂ ਨੇ ਕਿਸ ਤਰ੍ਹਾਂ ਹੋਟਲ ਇੱਥੇ ਬਣਵਾ ਦਿੱਤੇ, ਇਹ ਬਹੁਤ ਵੱਡਾ ਛੜਯੰਤਰ ਹੈ। ਅਸੀਂ ਕਈ ਵਾਰੀ ਇਹਨਾਂ ਕੋਲੋਂ ਜਿਹੜੀ ਹੈ ਇਹਦੀ ਪਲਾਨਿੰਗ ਦੀ ਕਾਪੀ ਮੰਗੀ ਹੈ, ਪਰ ਸਾਨੂੰ ਪਲਾਨਿੰਗ ਦੀ ਕਾਪੀ ਦੇਣ ਤੋਂ ਕਤਰਾ ਰਹੇ ਨੇ। ਹੁਣ ਅਸੀਂ ਇਹਨੂੰ ਲੈ ਕੇ ਇੱਕ ਆਰਟੀਆਈ ਪਾ ਦਿੱਤੀ ਹੈ ਕਿ ਸਾਨੂੰ ਇਹ ਪੂਰੀ ਦੀ ਪੂਰੀ ਇਹਦਾ ਪਲਾਨਿੰਗ ਦੀ ਕਾਪੀ, ਨਕਸ਼ਾ ਉਹ ਮੁਹੱਈਆ ਕਰਾਇਆ ਜਾਏ ਕਿ ਰਣਜੀਤ ਐਵਨਿਊ ਦੇ ਵਿੱਚ ਆਖਰਕਾਰ ਬਣ ਕੀ ਸਕਦਾ ਹੈ ਤੇ ਉੱਥੇ ਬਣ ਕੀ ਰਿਹਾ ਹੈ, ਉੱਥੇ ਕੀ ਨਿਯਮ ਨੇ ਕਿ ਕਿੰਨੀ ਡੂੰਘਾਈ ਦੇ ਵਿੱਚ ਤੁਸੀਂ ਖੋਦ ਸਕਦੇ ਹੋ। ਤੇ ਇੱਥੇ ਅਸੀਂ ਪਹਿਲੇ ਵੀ ਚਰਚਾ ਕਰ ਚੁੱਕੇ ਹਾਂ ਵੀ ਕਿੰਨੀ ਉਚਾਈ, ਇੱਥੇ ਵੀ ਚਰਚਾ ਕਰ ਚੁੱਕੇ ਹਾਂ। ਅੱਜ ਫਿਰ ਅਸੀਂ ਗੱਲ ਕਰਾਂਗੇ ਐਸਸੀਓ ਜਿਹੜਾ ਉਨਾਸੀ ਨੰਬਰ, ਕਰੀਬ ਕਰੀਬ ਡੇਢ ਕਰੋੜ ਰੁਪਈਆ ਇੰਪਰੂਵਮੈਂਟ ਟਰੱਸਟ ਨੂੰ ਚੂਨਾ ਲੱਗਿਆ। ਵੈਸੇ ਤੇ ਪਹਿਲੇ ਵੀ ਅਸੀਂ ਖਬਰ ਕੀਤੀ ਸੀ ਵੀ ਉਨਾਸੀ ਨੰਬਰ ਜਿਹੜਾ ਐਸਸੀਓ ਹੈ, ਇਸ ਨੂੰ ਟਰੱਸਟ ਵੱਲੋਂ ਜ਼ਬਤ ਕਰ ਲਿਆ ਗਿਆ ਸੀ, ਪਰ ਟਰੱਸਟ ਦੇ ਕੁਝ ਭ੍ਰਸ਼ਟ ਅਫਸਰ ਐਸੇ ਮਿਹਰਬਾਨ ਨੇ, ਉਹਨੇ ਪੈਸੇ ਲੈ ਕੇ ਇੱਕ ਜੇਈ ਨੇ ਆਪਣੀ ਐਸਡੀਓ ਦੀ ਰਿਪੋਰਟ ਨੂੰ ਬਦਲ ਦਿੱਤਾ, ਜਦ ਕਿ ਆਪਣਾ ਜਿਹੜੇ ਐਸੀ ਜਿਹੜੇ ਉਹ ਬਣ ਚੁੱਕੇ ਨੇ, ਹੁਣ ਐਕਸੀਅਨ ਬਣ ਚੁੱਕੇ ਨੇ ਐਸਡੀਓ ਰਾਜਵੀਰ ਸਿੰਘ, ਉਹ ਆਪਣੀ ਗੱਲ ਤੇ ਕਾਇਮ ਨੇ ਕਿ ਮੈਂ ਕਿਹਾ ਸੀ ਕਿ ਇਹ ਜਿਹੜਾ ਪਲਾਟ ਦਾ ਜਿਹੜਾ ਕਬਜ਼ਾ ਹੈ ਉਹ ਟਰਸਟ ਕੋਲ ਹੈ, ਪਰ ਜੇਈ ਸਾਹਿਬ ਥੱਲੇ ਲਿਖ ਦਿੰਦੇ ਆ ਨਹੀਂ ਹੈ। ਇੱਥੇ ਗੱਲਬਾਤ ਕਰਾਂਗੇ। ਸਾਡੇ ਕੋਲ ਉਹ ਚਿੱਠੀ ਇਹ ਪਹੁੰਚੀ ਹੈ, ਮੈਂ ਵੀਡੀਓ ਐਡੀਟਰ ਨੂੰ ਬੇਨਤੀ ਕਰਾਂਗਾ ਇਹ ਚਿੱਠੀ ਜਿਹੜੀ ਹੈ ਨਾਲ ਨਾਲ ਦਿਖਾਈ ਜਾਣ, ਜਿਹਦੇ ਵਿੱਚ ਇਹ ਲਿਖਿਆ ਹੈ ਕਿ ਚਿੱਠੀ ਦਾ ਹਵਾਲਾ ਦਿੱਤਾ ਹੈ, ਅੱਠ ਬਾਰਾਂ ਦੋ ਹਜ਼ਾਰ ਤੇਈ ਨੂੰ ਇਹ ਚਿੱਠੀ ਲਿਖੀ ਜਾਂਦੀ ਹੈ। ਚਿੱਠੀ ਲਿਖੀ ਜਾਂਦੀ ਹੈ ਮੁੱਖ ਚੌਕਸੀ ਅਫਸਰ ਸਥਾਨਕ ਸਰਕਾਰ ਪੰਜਾਬ ਸਰਕਾਰ ਨੂੰ। ਤੇ ਮੇਰੇ ਨਾਲ ਬੈਠੇ ਨੇ ਮੇਰੇ ਸਾਡੇ ਐਕਸਪਰਟ ਨੇ ਰਾਕੇਸ਼ ਸ਼ਰਮਾ। ਸ਼ਰਮਾ ਜੀ, ਅਸੀਂ ਕਈ ਵਾਰੀ ਗੱਲ ਕੀਤੀ ਕਿ ਇੰਪਰੂਵਮੈਂਟ ਟਰੱਸਟ ਜਿਹੜਾ ਭ੍ਰਸ਼ਟਾਚਾਰ ਦਾ ਅੱਡਾ ਬਣ ਚੁੱਕਿਆ ਹੈ। ਕਈ ਸਾਰੇ ਦੇਖੋ ਐਸਸੀਓ ਜਿਹੜੇ ਹੈ ਤੇਤੀ ਪਰਸੈਂਟ ਖੋਦਨੇ ਹੁੰਦੇ ਆ ਥੱਲੇ, ਪਰ ਇਹ ਸੌ ਸੌ ਪਰਸੈਂਟ ਜਿਹੜੇ ਖੁਦਾਈ ਜਾਂਦੇ ਨੇ।
ਬਿਲਕੁਲ ਬਿਲਕੁਲ।
ਇਹ ਉਨਾਸੀ ਨੰਬਰ ਦੀ ਜੇ ਗੱਲ ਕਰ ਲਈਏ, ਅਠੱਤਰ ਉਨਾਸੀ ਨੰਬਰ ਦੋ ਹਜ਼ਾਰ ਚੌਦਾਂ ਦੇ ਵਿੱਚ ਖੋਦਤਾ ਗਿਆ ਸੀ, ਪੰਜਾਹ ਫੁੱਟ ਡੂੰਘਾ, ਸੜਕ ਵੀ ਢਹਿ ਗਈ ਸੀ, ਨਾਲ ਦੇ ਐਸਸੀਓ ਜਿਹੜੇ ਉਹਨਾਂ ਨੂੰ ਨੁਕਸਾਨ ਹੋਇਆ ਸੀ।
ਅੱਸੀ ਇਕਿਆਸੀ ਨੰਬਰ ਉਹ ਵੀ ਵਿੱਚੇ ਖੋਦ ਲਿਆ ਸੀ,
ਤੇ ਤੁਸੀਂ ਦੇਖੋ ਇਹਦੇ ਤੇ ਉਸ ਵੇਲੇ ਦੇ ਜਿਹੜੇ ਐਸਸੀ ਸਨ ਇੰਪਰੂਵਮੈਂਟ ਟਰੱਸਟ ਦੇ ਭਾਰਤ ਭੂਸ਼ਣ ਸ਼ਰਮਾ, ਉਹਨਾਂ ਨੇ ਤੇ ਜਿਹੜੇ ਹੁਣ ਇਸ ਵੇਲੇ ਐਸ ਸੀਵੀਓ ਨੇ ਰਾਜੀਵ ਸੇਖੜੀ, ਉਹਨਾਂ ਵੱਲੋਂ ਮਾਮਲਾ ਦਰਜ ਕਰਾਉਣ ਵਾਸਤੇ ਲਿਖਿਆ ਗਿਆ ਸੀ ਮਾਈਨਿੰਗ ਡਿਪਾਰਟਮੈਂਟ ਨੂੰ। ਕੋਈ ਮਾੜਾ ਮੋਟਾ ਬੰਦਾ ਹੁੰਦਾ ਤੇ ਉਹਦੇ ਤੇ ਪਰਚਾ ਦੇ ਕੇ ਗਾਂਹ ਕਰਨਾ ਸੀ, ਪਰ ਇਹ
ਇਹਨਾਂ ਪਰਚਾ ਕਰਾ ਦੇਣਾ ਸੀ। ਇਹ ਬੰਦਾ ਹੈਗਾ ਵੈਲ ਕਨੈਕਟਡ, ਇਹ ਵੀ ਸੀਐਮ ਹਾਊਸ ਤੱਕ ਇਹਦੀ ਪਹੁੰਚ ਹੈਗੀ ਆ।
ਜੀ ਜੀ
ਆਏ ਦਿਨ ਵੱਡੇ ਵੱਡੇ ਆਪ ਲੀਡਰਾਂ, ਪਹਿਲਾਂ ਇਹ ਕਾਂਗਰਸ ਲੀਡਰਾਂ ਨਾਲ ਫੋਟੋਆਂ ਪਾਉਂਦਾ ਸੀ, ਹੁਣ ਆਏ ਦਿਨ ਆਪ ਲੀਡਰਾਂ ਨਾਲ ਫੋਟੋਆਂ ਪਾਉਂਦਾ। ਇੱਕ ਆਪ ਲੀਡਰ ਦਾ ਦਫ਼ਤਰ ਵੀ ਇਹਨੇ ਆਪਣੇ ਕੰਪਲੈਕਸ 'ਚ ਖੁਲ੍ਹਾਇਆ ਆ।
ਜੀ
ਤੇ ਵੈਲ ਕਨੈਕਟਡ ਆਂਦੇ ਬੰਦਾ, ਇਹਨੂੰ ਹੱਥ ਪਾਉਣੋਂ ਵਿਜੀਲੈਂਸ ਵੀ ਡਰਦੀ ਆ।
ਜੀ ਤੁਸੀਂ ਰਕੇਸ਼ ਜੀ, ਇਹ ਚਿੱਠੀ ਤੇ ਦੇਖੋ ਲਿਖਿਆ ਵੀ ਇਹ ਲਿਖਦੇ ਆ ਵੀ ਇਹ ਜਿਹੜੀ ਹੈ ਇਸ ਬੰਦੇ ਨੇ ਨਕਸ਼ੇ ਜਿਹੜਾ ਪੂਰੀ ਪੇਮੈਂਟ ਜਮ੍ਹਾਂ ਕਰਾਏ ਬਿਨਾਂ ਹੀ ਨਾ ਜੀ ਤੇ ਉਹਨੂੰ ਖੁਦਾਈ ਸ਼ੁਰੂ ਕਰਤੀ। ਮੈਂ ਥੋੜਾ ਨਾਲ ਨਾਲ ਦੱਸਾਂਗਾ ਵੀ ਇਹਦੀਆਂ ਐਸਸੀਓ ਦੀਆਂ ਬਕਾਇਆ ਪਚੱਤਰ ਪ੍ਰਤੀਸ਼ਤ ਰਕਮ ਪੰਜ ਛਮਾਹੀ ਕਿਸ਼ਤਾਂ ਭਰਨੀਆਂ ਸੀ ਇਹਨੇ, ਪਰ ਇਹਦਾ ਜਿਹੜਾ ਪਲਾਟ ਸੀਗਾ ਪਹਿਲੇ ਦੱਸਿਆ ਗਿਆ ਇਹਦੇ ਪੰਜ ਸੌ ਚੁਤਾਲੀ ਪੁਆਇੰਟ ਪੰਜਾਹ ਵਰਗ ਦੀ ਜਿਹੜੀ ਮਨਜ਼ੂਰੀ ਸੀਗੀ ਤੇ ਪੈਸੇ ਜਿਹੜੇ ਡਿਊ ਸਨ ਇਹਦੇ ਅਲਾਟੀ ਪਾਸੋਂ ਕਿਸ਼ਤ ਜਮ੍ਹਾਂ ਕਰਾਏ ਬਿਨਾਂ ਹੀ ਦਫ਼ਤਰ ਵੱਲੋਂ ਨਕਸ਼ਾ ਪਾਸ ਕਰਾਤਾ ਗਿਆ। ਇਹ ਬਹੁਤ ਵੱਡਾ ਰਕੇਸ਼ ਜੀ ਸਵਾਲ ਹੈ, ਇਹਨੇ ਪੈਸੇ ਨਹੀਂ ਜਮ੍ਹਾਂ ਕਰਾਏ ਤਾਂ ਨਕਸ਼ਾ ਕਿੱਦਾਂ ਪਾਸ ਕਰਤਾ? ਉਸ ਬੰਦੇ ਦੇ ਉੱਤੇ ਜਿਹਦੇ ਉੱਤੇ ਤੇ ਕਾਰਵਾਈ ਕਰਾਉਣੀ ਚਾਹੀਦੀ ਸੀ ਉਹਦਾ ਨਕਸ਼ਾ ਪਾਸ ਕਰਤਾ।
ਉਹ ਇਹਨੇ ਫੀਸ ਕੋਟ ਅਫਸਰਾਂ ਨੂੰ ਦੇ ਦਿੱਤਾ ਨਾ, ਅਫਸਰਾਂ ਦਾ ਮੂੰਹ ਤਾਂ ਬੰਦ ਕਰਤਾ, ਸੋਨੇ ਦੇ ਬਿਸਕੁਟ ਉੱਧਰ ਚਲ ਗਏ।
ਤੁਸੀਂ ਇਹ ਦੇਖੋ, ਇੱਥੇ ਇੱਕ ਠੇਕੇਦਾਰ ਸਾਹਿਬ ਹੈਗੇ ਜੇ ਕੋਰ ਕੰਸਟਰਕਸ਼ਨ ਵਾਲੇ, ਜਾਲੀ ਦਸਤਾਵੇਜ਼ਾਂ ਦੇ ਆਧਾਰ ਦੇ ਉੱਤੇ ਟੈਂਡਰ ਲੈਣ ਦੀ ਕੋਸ਼ਿਸ਼ ਕੀਤੀ ਗਈ।
ਬਿਲਕੁਲ।
ਲਿਖਿਆ ਗਿਆ ਡੀਸੀ ਸਾਹਿਬ ਜਿਹੜੇ ਪੁਰਾਣੇ ਇੱਥੇ ਦੇ ਚੇਅਰਮੈਨ ਸਾਹਿਬ ਸਨ, ਉਹਨਾਂ ਨੇ ਵੀ ਇਹਨਾਂ ਤੇ ਮਾਮਲਾ ਦਰਜ ਕੀਤਾ ਜਾਵੇ ਵੀ ਇਹ ਜਾਲੀ ਨੇ। ਇੱਕ ਹੋਰ ਕੇਸ ਹੀ ਤੁਹਾਨੂੰ ਯਾਦ ਹੋਣਾ, ਇੱਕ ਦੋ ਕਰੋੜ ਰੁਪਏ ਦੇ ਬਿੱਲ ਆ ਜਾਂਦੇ ਪਾਸ ਹੋਣ ਆਉਣ ਵਾਸਤੇ ਇੱਥੇ, ਤੇ ਉਹ ਡੀਸੀ ਸਾਹਿਬ ਉਸ ਵੇਲੇ ਸੂਦਨ ਸਾਹਿਬ ਪੁੱਛਦੇ ਆ ਉੱਤੋਂ ਵੀ ਇਹ ਦੋ ਕਰੋੜ ਦੇ ਆਏ ਆ, ਚੈੱਕ ਆਏ, ਬਿੱਲ ਤੇ ਆਏ ਨਹੀਂ। ਤੇ ਮੈਂ ਕਾਰਵਾਈ ਕੋਈ ਨਹੀਂ, ਕਹਿੰਦੇ ਮੇਰੀ ਫਿਰ ਟਰਾਂਸਫਰ ਹੋ ਗਈ। ਤੇ ਮੈਂ ਇਸ ਨੂੰ ਲੈ ਕੇ ਉੱਤੇ ਅਫਸਰਾਂ ਨਾਲ ਜਦੋਂ ਗੱਲ ਕੀਤੀ ਕਿ ਜੀ ਮੈਂ ਤੁਹਾਨੂੰ ਦੱਸ ਦਿਆਂ ਪੂਰੀ ਗੱਲ, ਉਹ ਵੇਖੋ ਕਿੰਨੀ ਲਾਈਟਲੀ ਜੀ ਗੱਲ ਕਰਦੇ ਆ, ਕਹਿੰਦੇ ਨਹੀਂ ਉਹ ਤੇ ਨਾ ਵੀਹ ਪੰਜੀ ਲੱਖ ਰੁਪਏ ਦੀ ਕੋਈ ਗੜਬੜੀ ਗਈ ਸੀ, ਵੀ ਇਹਨਾਂ ਵਾਸਤੇ ਵੀਹ ਪੰਜੀ ਲੱਖ ਕੁਝ ਵੀ ਨਹੀਂ।
ਤੇ ਭੰਡਾਰੀ, ਹਾਂਜੀ ਹਾਂਜੀ ਹਾਂਜੀ। ਉਹ ਇਹਨਾਂ ਦੀ ਜੇਬ ਥੋੜਾ ਜਾਣਾ, ਆਪ ਤੇ ਆਲੂ ਲੈਣੇ ਉਹਨਾਂ ਤੋਂ ਤਾਂ ਭਾਅ ਕਰਦੇ ਵੀ ਪੰਜ ਰੁਪਏ ਯਾਰ ਬਣਾਣੀ ਤਾਂ ਤਿੰਨ ਰੁਪਏ ਕਿਲੋ ਮਿਲਦੇ ਆ। ਇਹ ਵੇਖੋ ਤੁਸੀਂ ਤੇ ਡੀਸੀ ਸਾਹਿਬ ਸੀ, ਇਹ ਤੇ ਆਪਣੇ ਸੈਕਟਰੀ ਦੀ ਪਰਵਾਹ ਨਹੀਂ ਕਰਦੇ। ਸੈਕਟਰੀ ਮਾਨਯੋਗ ਸੈਕਟਰੀ ਸਾਹਿਬ ਜੋਏ ਸ਼ਰਮਾ ਮੰਨੇ ਪਰਮੰਨੇ ਬੰਦੇ ਆ। ਉਹਨਾਂ ਨੇ ਕਿਹਾ ਵੀ ਸਵੇਰਾ ਹੋਟਲ ਤੇ ਐਫ I R ਦਰਜ ਕਰਾਓ।
ਕਰ
ਅਫਸਰ ਦੱਸੋ ਪੰਦਰਾਂ ਦਿਨਾਂ ਦੇ ਵਿੱਚ ਕਿਹੜੇ ਕਿਹੜੇ ਦੇ ਹੁੰਦਿਆਂ ਇਹ ਨਕਸ਼ੇ ਪਾਸ ਹੋਏ, ਕਿੰਨੇ ਜਾਲੀ ਨਕਸ਼ਾ ਦਿੱਤਾ, ਇਹ ਉਹਨੂੰ ਰਿਪੋਰਟ ਨਹੀਂ ਉਹਨਾਂ ਨੂੰ ਦੇਣ ਦੇ, ਤੇ ਕਿਸੇ ਨੂੰ ਡੀਸੀ ਟੂਸੀ ਨੂੰ ਕੀ ਸਮਝਦੇ ਆ।
ਜੀ। ਤੁਸੀਂ ਇਹ ਦੇਖੋ, ਇਹਦੇ 'ਚ ਲਿਖਦੇ ਨੇ ਦੂਜੇ ਪੈਰੇ ਦੇ ਵਿੱਚ ਵੀ ਇੱਕ ਅੱਠ ਦੋ ਹਜ਼ਾਰ ਚੌਦਾਂ ਨੂੰ ਅਲਾਟੀ ਨੂੰ ਇਸ ਉਨਾਸੀ ਨੰਬਰ ਐਕਸੀਓ ਦੀ ਮੌਕੇ ਤੇ ਡੂੰਘੀ ਖੁਦਾਈ ਦੀ ਜਿਹੜੀ ਆ ਸ਼ਰਤਾਂ ਦੇ ਵਿਰੁੱਧ ਹੋਣ ਕਾਰਨ ਇਸ ਨੂੰ ਰੋਕਿਆ ਗਿਆ, ਲਿਖਿਆ ਗਿਆ ਸੀਗਾ ਤੇ ਆਪਣਾ ਪੇਸ਼ ਕਰਨ ਲਿਖਿਆ ਗਿਆ, ਜਿਸ ਵਿੱਚ ਇਸ ਅਲਾਟੀ ਵੱਲੋਂ ਦਫ਼ਤਰ ਨੂੰ ਕੀ ਬਿਨੇ ਕੀਤੀ ਗਈ ਕਿ ਉਹ ਐਸਸੀਓ ਅਠੱਤਰ ਉਨਾਸੀ ਦੇ ਵਿੱਚ ਜਿਹੜੀ ਵਾਧੂ ਕੀਤੀ ਜਾ ਰਹੀ ਹੈ ਡੂੰਘਾਈ ਹੈ ਨਾ, ਉਸ ਨੂੰ ਆਪਣੇ ਖਰਚੇ ਤੇ ਪੂਰ ਲਏਗਾ। ਵੇਖੋ ਕ੍ਰਾਈਮ ਹੋਇਆ।
ਉਹਨੂੰ ਵੇਖੋ, ਉਹ ਇਨਫਲੂਐਂਸ਼ੀਅਲ ਬੰਦਾ ਨਾ, ਉਹਨੂੰ ਬਿਨੇ ਕੀਤੀ, ਬੇਨਤੀ ਕੀਤੀ, ਹੋਰ ਕੋਈ ਤੁਹਾਡੇ ਮੇਰੇ ਵਰਗਾ ਨਾ ਦਬਕੇ ਮਾਰਨੇ ਸੀ ਇਹਨਾਂ ਨੇ, ਪਰਚੇ ਕਰਾ ਦੇਣੇ ਸੀ।
ਹਾਂ, ਫਿਰ ਤੁਸੀਂ ਦੇਖੋ, ਫਿਰ ਇਹਨਾਂ ਨੇ ਕਹਿੰਦੇ ਵੀ ਜਿਹੜਾ ਜਦੋਂ ਚੇਅਰਮੈਨ ਸਾਹਿਬ ਨੂੰ ਉਹਨਾਂ ਨੇ ਲਿਖਿਆ ਉਹਦੇ ਤੇ ਵੀ ਆਪਣੇ ਖਰਚੇ ਤੇ ਮੈਂ ਕਰੂੰਗਾ, ਤੇ ਪੇਸ਼ ਜਿਸ ਤੇ ਮਾਨਯੋਗ ਚੇਅਰਮੈਨ ਸਾਹਿਬ ਨੇ ਪੰਜੀ ਅੱਠ ਦੋ ਹਜ਼ਾਰ ਚੌਦਾਂ ਨੂੰ ਸੇਲ ਮਨੀ ਜ਼ਬਤ ਕਰਨ ਦੇ ਹੁਕਮ ਦਿੱਤੇ। ਸੇਲ ਮਨੀ ਕਿਹਾ ਜ਼ਬਤ ਕਰ ਲਓ
ਜ਼ਬਤ ਕਰ ਲਓ। ਇਹ ਕੋਰਟ ਭੰਡਾਰੀ ਸਾਹਿਬ, ਵੱਡੀ ਗੱਲ ਆ ਵੀ ਜਦੋਂ ਉਹਨੇ ਕਿਸ਼ਤ ਨਹੀਂ ਜਮ੍ਹਾਂ ਕਰਾਈ ਤੀ ਨਕਸ਼ਾ ਕਿੱਦਾਂ ਪਾਸ ਕਰਤਾ?
ਜੀ। ਹਾਂ,
ਉਹ ਕਿਹੜੇ ਮਹਾਂਪੁਰਸ਼ ਸੀ ਜਿਨ੍ਹਾਂ ਨਕਸ਼ਾ ਪਾਸ ਕੀਤਾ? ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ, ਸਸਪੈਂਡ ਕਰੋ।
ਤੁਸੀਂ ਰਕੇਸ਼ ਜੀ, ਅਸੀਂ ਦੇਖੋ ਇੰਪਰੂਵਮੈਂਟ ਟਰੱਸਟ ਦੇ ਵਿੱਚ ਇੰਨੀ ਅਸੀਂ ਕਈ ਵਾਰੀ ਗੱਲ ਕੀਤੀ ਹੈ, ਇੰਪਰੂਵਮੈਂਟ ਟਰੱਸਟ ਹੋਏ ਜਾਂ ਕਾਰਪੋਰੇਸ਼ਨ ਹੋਏ, ਜਿੰਨਾ ਪੈਸਾ ਹਰ ਸਾਲ ਡਿਵੈਲਪਮੈਂਟਾਂ ਦੇ ਖਰਚ ਹੁੰਦਾ ਨਾ ਰਕੇਸ਼ ਜੀ, ਜੇ ਉਹ ਪੈਸਾ ਸਹੀ ਮਾਇਨੇ 'ਚ ਉਹਦਾ ਅੱਧਾ ਵੀ ਲੱਗਿਆ ਹੁੰਦਾ ਨਾ, ਤੇ ਦੁਬਾਰਾ ਸੜਕਾਂ ਗਲੀਆਂ ਬਣਾਉਣ ਦੀ ਲੋੜ ਨਹੀਂ ਸੀ ਪੈਣੀ ਸਾਨੂੰ। ਕਿਸ ਤਰ੍ਹਾਂ ਇਹ ਇਹ ਕੰਮ ਹੋ ਰਿਹਾ, ਇਹ ਸਭ ਤੋਂ ਵੱਡਾ ਸਵਾਲ ਹੈ। ਤੇ ਹੁਣ ਤੁਸੀਂ ਦੇਖੋ, ਇਹ ਅਲਾਟੀ ਨੂੰ ਇਹ ਕਿਹਾ ਜਾਂਦਾ ਵੀ ਇਹਦੀ ਜ਼ਬਤ ਕੀਤੀ ਜਾਏ, ਪਰ ਫਿਰ ਉਹ ਚਿੱਠੀ ਲਿਖ ਦਿੰਦਾ ਵੀ ਇਹਦੇ ਵੱਲੋਂ ਜਿਹੜੀ ਪੱਟੀ ਹੋਈ ਜਗ੍ਹਾ ਨਾ ਉਹਨੂੰ ਪੂਰਤਾ ਗਿਆ। ਤੇ ਫਿਰ ਇਹ ਵੀ ਤੁਸੀਂ ਦੇਖੋ, ਉਸ ਸਮੇਂ ਤੱਕ ਅਲਾਟੀ ਵੱਲੋਂ ਕੋਈ ਬਕਾਇਆ ਕਿਸ਼ਤ ਜਿਹੜੀ ਜਮ੍ਹਾਂ ਨਹੀਂ ਕਰਵਾਈ ਜਾਂਦੀ, ਤੇ ਨਾ ਹੀ ਅਲਾਟੀ ਵੱਲੋਂ ਇਸ ਐਸਸੀਓ ਦੇ ਜਿਹੜੇ ਘਟੇ ਰਕਬੇ ਨੂੰ ਦੇ ਅਨੁਸਾਰ ਕੋਈ ਬਿਨੇ ਪੱਤਰ ਟਰਸਟ ਨੂੰ ਦਿੱਤਾ ਗਿਆ। ਤੇ ਫਿਰ ਦੇਖੋ ਤੁਸੀਂ, ਜਦੋਂ ਅਠੱਤਰ ਉਨਾਸੀ ਦੀ ਡੂੰਘਾਈ ਕਰਦੇ ਹੋਏ ਐਸਸੀਓ ਦੇ ਨਾਲ ਜਿਹੜਾ ਕੁਛ ਹਿੱਸਾ ਜਿਹੜਾ ਅੱਸੀ ਇਕਿਆਸੀ ਦਾ ਜਿਵੇਂ ਤੁਸੀਂ ਦੱਸਿਆ ਉਹ ਖੋਦ ਲਿਆ, ਤੇ ਖੁਦਾਈ ਕਰਨ ਦੇ ਜਿਹੜੇ ਉਹਦਾ ਉਹਦਾ ਜਿਹੜਾ ਨੁਕਸਾਨ ਹੋਇਆ, ਉਹ ਫਿਰ ਉਹਦੀ ਜਿਹੜੀ ਨਾ ਉਹ ਸਾਰੀ ਫੀਸ ਵੀ ਮਾਫ ਕਰਨੀ ਪਈ ਟਰਸਟ ਨੂੰ, ਇਹਦੇ ਕੋਲ ਵਸੂਲੀ ਜਾਣੀ ਚਾਹੀਦੀ ਸੀ, ਉਹ ਵੀ ਨਹੀਂ ਵਸੂਲੀ ਗਈ।
ਬਿਲਕੁਲ ਵਸੂਲਣੀ ਜਾਣੀ ਚਾਹੀਦੀ ਆ। ਕੁਛ ਵੀ ਨਹੀਂ ਕੀਤਾ। ਤੇ ਇਹ ਵੇਖੋ ਵੀ ਅਠਾਈ ਤਿੰਨ ਦੋ ਹਜ਼ਾਰ ਅਠਾਰਾਂ ਜਿਹਨੇ ਨਹੀਂ ਕੀਤਾ, ਟਰਸਟ ਨੇ ਇਹਨੂੰ ਜ਼ਬਤ ਕਰ ਲਿਆ,
ਜੀ
ਕਬਜ਼ਾ ਲੈ ਲਿਆ, ਸਰਕਾਰ ਕੋਲ ਮਨਜ਼ੂਰੀ ਆ ਗਈ, ਫਿਰ ਦੁਬਾਰਾ ਇਹਨੂੰ ਲੋਟ ਕਿਦਾਂ ਕਰਤਾ?
ਜੀ ਤੁਸੀਂ ਦੇਖੋ ਕਿ ਜੀ ਸਵਾਲ ਹੈਗਾ, ਇਹਦੀ ਮਾਮਲੇ ਦੀ ਜਾਂਚ ਨਾ ਵਿਜੀਲੈਂਸ ਵੱਲੋਂ ਕੀਤੀ ਜਾ ਰਹੀ ਲੁਧਿਆਣੇ ਤੇ ਅੰਮ੍ਰਿਤਸਰ ਵੱਲੋਂ। ਹੁਣ ਤੁਸੀਂ ਇਹ ਸਵਾਲ ਬੜਾ ਉੱਠਦਾ ਹੈ ਵੀ ਜਾਂਚ ਨੂੰ ਕਿੰਨਾ ਚਿਰ ਲਾਵੇਂ, ਜਿਹੜੀਆਂ ਚਿੱਠੀਆਂ ਪੱਤਰ ਹੈਗੇ ਨੇ, ਇਹ ਸਾਰਾ ਤੇ ਰਿਕਾਰਡ ਬੋਲਦਾ ਉੱਥੇ ਵੀ ਕਿਸ ਤਰ੍ਹਾਂ ਉੱਥੇ ਘਾਲਮਾਲ ਕੀਤੀ
ਭੰਡਾਰੀ ਸਾਹਿਬ, ਵਿਜੀਲੈਂਸ ਦੇ ਸੂਤਰ ਨੇ ਇੱਕ ਨੇ ਮੈਨੂੰ ਦੱਸਿਆ ਵੀ ਆਂਦੇ ਅਸੀਂ ਤੇ ਕੇਸ ਰਜਿਸਟਰਡ ਕਰਨਾ ਚਾਹੁੰਦੇ ਹਾਂ, ਕਿਉਂਕਿ ਉਹ ਐਸਡੀਓ ਜਿਹੜੇ ਹੁਣ ਐਕਸੀਅਨ ਆ, ਉਹ ਆਪਣੇ ਬਿਆਨਾਂ ਤੇ ਅਜੇ ਤੱਕ ਸਟੈਂਡ ਆ ਵੀ ਜਦੋਂ ਮਨਦੀਪ ਸਿੰਘ ਜਈ ਨੇ ਉਹਨਾਂ ਕੋਲ ਸਾਈਨ ਕਰਾਏ, ਜਦੋਂ ਨਵੀਂ ਪਾਲਿਸੀ ਆਈ, ਉਹ 'ਚ ਲਿਖਿਆ ਸੀ ਵੀ ਲਾਟੀ ਪਾਸ ਕਬਜ਼ਾ ਨਹੀਂ ਆ ਤੇ ਟਰਸਟ ਕੋਲ ਕਬਜ਼ਾ।
ਜੀ, ਜੀ
ਆਂਦੇ ਮਗਰੋਂ ਉਹਨੇ ਕਰਤਾ, ਜਦੋਂ ਆਂਦੇ ਸਾਈਨ ਸੁਣ ਹੋ ਕੇ ਟਰਸਟ ਚੇਅਰਮੈਨ ਕੋ ਆ ਗਿਆ, ਆਂਦੇ ਮੈਂ ਵੇਖਿਆ ਤੇ ਪਤਾ ਲੱਗਾ ਵੀ ਇਹਨੇ ਤੇ ਲਿਖਤਾ ਵੀ ਕਬਜ਼ਾ ਟਰਸਟ ਪਾਸ ਨਹੀਂ ਆ, ਲਾਟੀ ਪਾਸ ਹੈ।
ਅਸੀਂ ਉਹਦੀ ਜਾਂਚ ਵੀ ਕਰਾਈ ਸੀਗੀ।
ਆਹੋ, ਉਹ ਆਂਦੇ ਵੀ ਮੈਂ ਵਿਜੀਲੈਂਸ ਦਾ ਜਿਹੜਾ ਅਧਿਕਾਰੀ ਜਾਂਚ ਕਰਦਾ ਸੀ, ਉਹ ਆਂਦਾ ਵੀ ਮੈਂ ਕਾਰਵਾਈ ਕਰਨਾ ਚਾਹੁੰਦਾ, ਪਰ ਮੈਨੂੰ ਮੇਰੇ ਵੱਡੇ ਅਧਿਕਾਰੀ ਨੇ ਕਿਹਾ ਵੀ ਇਹ ਬੰਦਾ ਬੜਾ ਇਨਫਲੂਐਂਸ਼ੀਅਲ ਹੀ, ਸੀਐਮ ਹੋ ਚ ਸਿੱਧੀ ਗੱਲ ਹੀ ਇਹਦੀ, ਤੇਰਾ ਹੀ ਕੰਮ ਕਰਾ ਦੂਗਾ।
ਨਹੀਂ ਤੇ ਫਿਰ ਇਹਨਾਂ ਨੂੰ ਮਾਫ ਹੈ ਇਹਨਾਂ ਨੂੰ
ਉਹ ਆਂਦੇ ਮੈਂ ਫਿਰ ਚੁੱਪ ਕਰਕੇ ਕਿਹਾ ਵੀ ਇਹਨੂੰ ਭੇਜੋ ਵਿਜੀਲੈਂਸ ਲੁਧਿਆਣੇ ਨੂੰ।
ਵੀ ਇਹ ਇਹ ਫਿਰ ਇਹਨੂੰ ਸਭ ਮਾਫ ਹੈ। ਸਵਾਲ ਸਭ ਤੋਂ ਵੱਡਾ ਇਹ ਹੈ,
ਮਾਫੀ ਆ ਤੇ ਤਦ ਹੀ ਅਜੇ ਤੱਕ ਕਾਰਵਾਈ ਨਹੀਂ ਨਾ ਹੋ ਰਹੀ।
ਦੇਖੋ ਉੱਥੇ ਬਿਲਡਿੰਗ ਬਣ ਰਹੀ ਹੈ, ਬਿਲਡਿੰਗ ਵਿਕ ਜਾਂਦੀ ਹੈ। ਦੇਖੋ ਇਹ ਅਲਾਟੀ ਇੰਦਰਪ੍ਰੀਤ ਸਿੰਘ ਆ, ਇਹਨੂੰ ਮਿਤੀ ਪੰਦਰਾਂ ਹਜ਼ਾਰ ਪੰਦਰਾਂ ਬਾਰਾਂ ਦੋ ਹਜ਼ਾਰ ਇੱਕੀ ਰਾਹੀਂ ਬਕਾਇਆ ਰਕਮ ਸਮੇਤ ਪੀਨਲ ਵਿਆਜ ਡਿਮਾਂਡ ਰਿਸਟੋਰੇਸ਼ਨ ਚਾਰਜਸ ਜਮ੍ਹਾਂ ਕਰਾਉਣ ਲਈ ਲਿਖਿਆ ਗਿਆ ਸੀ ਤੇ ਅਲਾਟੀ ਵੱਲੋਂ ਟਰਸਟ ਦਫ਼ਤਰ ਦੇ ਜਿਹੜੇ ਚੌਵੀ ਬਾਰਾਂ ਦੋ ਹਜ਼ਾਰ ਇੱਕੀ ਰਾਹੀਂ ਬਿਨੇ ਕੀਤੀ ਗਈ, ਉਸ ਦਾ ਲੇਖਾ ਦੁਬਾਰਾ ਮੁੜ ਕੇ ਚੈੱਕ ਕੀਤਾ ਜਾਵੇ। ਫਿਰ ਤੁਸੀਂ ਰਕੇਸ਼ ਜੀ ਇਹ ਵੀ ਦੇਖੋ ਵੀ ਡੀਲਿੰਗ ਕਲਰਕ ਵੱਲੋਂ ਲੇਖਾ ਤਿਆਰ ਕੀਤਾ ਗਿਆ, ਪਰੰਤੂ ਲੇਖਾ ਵਿੱਚ ਛੇ ਪ੍ਰਤੀਸ਼ਤ ਬਹਾਲੀ ਚਾਰਜ ਨਹੀਂ ਲਾਏ ਗਏ ਤੇ ਛੇ ਪ੍ਰਤੀਸ਼ਤ ਬਹਾਲੀ ਚਾਰਜ ਤੋਂ ਬਿਨਾਂ ਹੀ ਬਕਾਇਆ ਰਕਮ ਜਮ੍ਹਾਂ ਕਰਾਉਣ ਲਈ ਇਸ ਦਫ਼ਤਰ ਨੂੰ ਸੂਚਿਤ ਕੀਤਾ ਗਿਆ, ਜਿਹੜਾ ਉਹ ਬਹਾਲੀ ਚਾਰਜ ਵੀ ਬਣਦੇ ਲੱਖਾਂ ਰੁਪਈਏ ਦੇ।
ਵੇਖੋ ਤੇਤੀ ਲੱਖ ਪਝੱਤਰ ਹਜ਼ਾਰ ਤੇ ਚਾਰ ਸੌ ਤਰਿਆਸੀ ਰੁਪਈਏ ਆ ਜਿਹੜਾ ਬਹਾਲੀ ਚਾਰਜ ਲੱਗਣੇ ਛੇ ਪਰਸੈਂਟ, ਤੇ ਉਹ ਕਲਰਕ ਸਾਹਿਬ ਨੇ ਆਪਣੀ ਫੀਸ ਲਈ ਹੋਣੀ ਆ ਤੇ ਬਹਾਲੀ ਚਾਰਜ ਛੱਡ ਤੇ।
ਜੀ। ਇੱਥੇ ਤੇ ਕਿਹੜਾ ਕਲਰਕ ਤੇ ਕੀ ਛੱਡੋ,
ਤੇ ਆਮ ਬੰਦੇ ਕੋਲ ਗਿਆਰਾਂ ਰੁਪਈਏ ਹੋਣ ਤੇ ਉਹਨੂੰ ਗਿਆਰਾਂ ਸੌ ਬਣਾ ਦਿੰਦੇ ਆ ਜੁਰਮਾਨਾ ਪਾ ਪਾ ਕੇ।
ਤੁਸੀਂ ਦੇਖੋ ਇਹ ਬਹਾਲ ਕਰੋ, ਇਹ ਵੀ ਦੇਖੋ ਬਹਾਲ ਤੇ ਪਹਿਲੇ ਹੋ ਨਹੀਂ ਸੀ ਸਕਦਾ, ਇਹ ਬਹੁਤ ਵੱਡੀ ਕਨਸਪੀਰੇਸੀ ਹੈ, ਇਹਦੀ ਜਾਂਚ ਵਿਜੀਲੈਂਸ ਵੱਲੋਂ ਕੀਤੀ ਜਾ ਰਹੀ ਹੈ। ਇਹ ਫਿਰ ਵਿਕ ਕਿੱਦਾਂ ਜਾਂਦਾ ਹੈ, ਸਵਾਲ ਇਹ ਵੀ ਸਭ ਤੋਂ ਵੱਡਾ ਹੈ। ਜਦੋਂ ਕਿਸੇ ਚੀਜ਼ ਦੀ ਜਾਂਚ ਹੀ ਵਿਜੀਲੈਂਸ ਕਰ ਰਹੀ ਤੇ ਇਹ ਵਿਕ ਕਿੱਦਾਂ ਗਿਆ ਪਲਾਟ?
ਹਾਂ, ਵੇਚ ਵੀ ਗਿਆ ਤੇ ਅੱਗੇ ਟਰਾਂਸਫਰ ਵੀ ਕਰਦਾ ਗਿਆ,
ਫਿਰ ਦੇਖੋ ਇਹ ਤਾਂ ਸਾਰੇ ਰਲੇ ਆ ਫਿਰ ਵੀ ਚੋਰ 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 ਮਸੇਰੇ ਭਾਈ, ਤੇ ਫਿਰ ਅੱਖਾਂ ਪੂੰਝਣ ਵਾਸਤੇ ਜਾਂਚ
ਸਾਰੇ ਰਲੇ ਆ। ਮੈਂ ਕਿਹਾ ਵੀ ਉਹਦੀ ਉਹਦੀ ਸ਼ਕਲ ਵੇਖ ਕੇ ਪਤਾ ਵੀ ਆ ਗਿਆ ਸਮਾਨ ਮਿਲੀ ਜਾਣਾ ਤੇ ਕਰੀ ਜਾਓ। ਫਿਰ ਵੇਖੋ ਨਾ ਸਾਰੀ ਫੀਸ ਆ ਇੱਕ ਕਰੋੜ ਛੇ ਲੱਖ ਰੁਪਈਏ, ਛੇ ਲੱਖ ਚਾਰ ਚੌਦਾਂ ਸੌ ਉਨਾਸੀ ਰੁਪਈਏ, ਉਹ ਵੀ ਉਹਦੇ ਕੋਲ ਨਹੀਂ ਲਈ ਅਜੇ ਤੱਕ।
ਜੀ। ਤੁਸੀਂ ਇਹ ਵੀ ਦੇਖੋ ਰਕੇਸ਼ ਜੀ, ਕਿੱਦਾਂ ਦੇਖੋ ਕਿੰਨਾ ਸ਼ੜਯੰਤਰ ਚੱਲਦਾ ਪਿਆ। ਇਹ ਵੇਖਿਆ ਜਾਂਦਾ ਜੇ ਮੁੜ ਕੇ ਸੁਰਜੀਤ ਸਿੰਘ ਪੁੱਤਰ ਸ਼੍ਰੀ ਅਰਜੁਨ ਸਿੰਘ ਨੂੰ ਵੇਚਤਾ ਗਿਆ ਇਹ ਪਲਾਟ, ਤੇ ਇਹ ਜਿਹੜਾ ਬਾਈ ਤਿੰਨ ਦੋ ਹਜ਼ਾਰ ਬਾਈ ਨੂੰ ਟਰਾਂਸਫਰ ਵੀ ਕਰ ਦਿੰਦੇ ਨੇ ਤੇ ਤਿੰਨ ਸੌ ਤਰੇਹਠ ਵਰਗ ਗਜ ਰਕਬੇ ਦਾ ਨਕਸ਼ਾ ਵੀ ਖਰੀਦਦਾਰ ਸੁਰਜੀਤ ਸਿੰਘ ਪੁੱਤਰ ਅਰਜੁਨ ਦੇ ਨਾਂ ਤੇ ਪਾਸ ਕਰਤਾ ਜਾਂਦਾ। ਤੇ ਆਪਣੀ ਜਦਕਿ ਅਲਾਟੀ ਆਪਣੀ ਗਲਤੀ ਕਾਰਨ ਉਸ ਵੇਲੇ ਜ਼ਬਤ ਹੋਣ ਤੋਂ ਪਹਿਲਾਂ ਇਸ ਤੇ ਉਸਾਰੀ ਨਹੀਂ ਕੀਤੀ ਗਈ ਸੀ ਤੇ ਨਾ ਹੀ ਇਸ ਐਸਸੀਓ ਦਾ ਬਕਾਇਆ ਪਝੱਤਰ ਪ੍ਰਤੀਸ਼ਤ ਜਮ੍ਹਾਂ ਕਰਵਾਇਆ ਗਿਆ ਸੀ। ਤੁਸੀਂ ਦੇਖੋ ਵੀ ਪੈਸੇ ਜਮ੍ਹਾਂ ਨਹੀਂ ਕਰਾਏ ਵੀ ਫਿਰ ਤੇ ਇੱਥੇ ਘਾਲ ਜੋ ਮਰਜ਼ੀ ਕਰੀ ਜਾਓ ਦਾ ਤਿੰਨ ਤਿੰਨ ਸਾਢੇ ਤਿੰਨ ਤਿੰਨ ਲੱਖ ਰੁਪਏ ਕੇਜੀ ਰੇਟ ਆ ਉੱਥੇ
ਤੁਹਾਡੀ ਜੇਬ 'ਚ ਭੰਡਾਰੀ ਸਾਹਿਬ ਪੈਸੇ ਹੋਣੇ ਚਾਹੀਦੇ। ਜਦੋਂ ਇਹਨੇ ਲਿਆ ਇੱਕ ਲੱਖ ਛੇ ਹਜ਼ਾਰ ਰੁਪਈਏ ਲਿਆ, ਹੁਣ ਸਾਢੇ ਤਿੰਨ ਲੱਖ ਰੁਪਈਏ ਲੇਟ ਆ, ਉਹ ਤੇ ਕਮਾਈ ਕਰ ਗਿਆ। ਉਹਨੇ ਕਿਹਾ ਵੀ ਜਦੋਂ ਮੈਂ ਕਬਜ਼ਾ ਲਿਆ ਸੀ ਮੇਰਾ ਪੰਜ ਸੌ ਤੇ ਚੁਰੰਜਾ ਗਜ ਹੈਗਾ ਸੀ, ਚੁਤਾਲੀ ਪੁਆਇੰਟ ਪੰਜਾਹ ਗਜ ਆਂਦੇ ਮੈਂ ਬਣਾਉਣਾ, ਜਦੋਂ ਖੁਦਾਈ ਕੀਤੀ ਮਗਰੋਂ ਤਿੰਨ ਸੌ ਤਰੇਹਠ ਗਜ ਕਿੱਦਾਂ ਹੋਇਆ, ਬਾਕੀ ਜਗ੍ਹਾ ਕੌਣ ਖਾ ਗਿਆ?
ਪੰਜ ਸੌ ਚੁਤਾਲੀ ਪੁਆਇੰਟ ਪੰਜ। ਤੁਸੀਂ ਰਕੇਸ਼ ਜੀ ਫਿਰ ਗੱਲ ਹੈ ਕਿ ਇਹ ਵੀ ਰਕੇਸ਼ ਜੀ
ਫਿਰ ਵੇਖੋ ਵੀ ਨਾ ਸਾਰੀ ਫੀਸ ਜਿਹੜੀ ਆ ਉਹਦੇ ਕੋਲ ਕਿਉਂ ਨਹੀਂ ਇੱਕ ਕਰੋੜ ਛੇ ਲੱਖ ਚੌਦਾਂ ਸੌ ਉਨਾਸੀ ਰੁਪਈਏ ਥੋੜ੍ਹੀ ਕਿਉਂ ਨਹੀਂ ਲਈ, ਕਿੱਦਾਂ ਟ੍ਰਾਂਸਫਰ ਕਰਤਾ ਤੁਸੀਂ ਪਹਿਲਾਂ? ਫਿਰ ਜਿਹੜੀ ਅੱਸੀ ਇਕਿਆਸੀ ਨੂੰ ਨਾ ਸਾਰੀ ਫੀਸ ਮਾਫ ਕਰਨੀ ਪਈ ਲੱਖਾਂ ਰੁਪਈਏ, ਉਹ ਵੀ ਇਹਦੇ ਕੋਲ ਵਸੂਲ ਨਹੀਂ ਬਣਦੀ। ਜੇ ਹੁਣ ਇਹਦੇ ਕੋਲ ਨਹੀਂ ਵਸੂਲੇ ਤੇ ਜਿਹੜੇ ਅਧਿਕਾਰੀ ਇਸ ਸ਼ਡਯੰਤਰ ਦੇ ਵਿੱਚ ਸ਼ਾਮਲ ਹੈਗੇ ਆ, ਜਿਨ੍ਹਾਂ ਨੇ ਸਾਰਾ ਘਪਲਾ ਕਰਾਇਆ ਆਪਣੇ ਕੋਈ ਚੰਦ ਪੈਸਿਆਂ ਲਈ, ਉਹਨਾਂ ਕੋਲੋਂ ਵਸੂਲੀ ਕਰੋ ਫਿਰ।
ਤੁਸੀਂ ਰਕੇਸ਼ ਜੀ ਇਹ ਦੇਖੋ, ਇਹ ਸਾਰਾ ਜਿਹੜਾ ਐਂਡ ਅਖੀਰਲੇ ਪੈਰੇ ਚੋਂ ਕੀ ਲਿਖਦੇ ਨੇ, ਕਹਿੰਦੇ ਵੀ ਕੈਲਕੂਲ ਐਸਸੀਓ ਦੀਆਂ ਕੈਲਕੂਲੇਸ਼ਨ ਲੇਖਾਕਾਰ ਤੇ ਚੈੱਕ ਕਰਵਾਈਆਂ ਗਈਆਂ ਤੇ ਛੇ ਪ੍ਰਤੀਸ਼ਤ ਬਹਾਲੀ ਚਾਰਜ ਜਿਹੜਾ ਛੇ ਪ੍ਰਤੀਸ਼ਤ ਤੇਤੀ ਲੱਖ ਪਝੱਤਰ ਹਜ਼ਾਰ ਚਾਰ ਸੌ ਤਿਰਾਸੀ, ਨਾ ਉਸਾਰੀ ਫੀਸ ਪੱਤਰ ਅਨੁਸਾਰ ਇੱਕ ਨੌ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਇਕੱਤੀ ਬਾਰਾਂ ਦੋ ਹਜ਼ਾਰ ਤੇਈ ਤੱਕ ਇੱਕ ਕਰੋੜ ਛੇ ਲੱਖ ਚੌਦਾਂ ਸੌ ਉਨਾਸੀ ਰੁਪਏ। ਮਤਲਬ ਤੇ ਇਹ ਵੀ ਨਹੀਂ ਲੈ ਗਏ ਤੇ ਨਾਂ ਦੀ ਨਾਲ ਉਹ ਵੀ ਜਿਹੜੇ। ਇਸ ਤੋਂ ਇਲਾਵਾ ਐਸਸੀਓ ਅੱਸੀ ਇਕਿਆਸੀ ਦੀ ਨਾ ਉਸਾਰੀ ਫੀਸ ਮਾਫ ਕਰਨ ਦਾ ਵਿੱਤੀ ਨੁਕਸਾਨ ਜਿਹੜਾ ਐਸਸੀਓ ਉਨਾਸੀ ਨੰਬਰ ਅਲਾਟੀ ਵੱਲੋਂ ਇਹ ਕੀਤਾ ਗਿਆ, ਉਹਦੀ ਵੀ ਕੋਈ ਭਰਪਾਈ ਨਹੀਂ ਕੀਤੀ ਗਈ। ਦੇਖੋ ਜਿਹੜੇ ਬੰਦੇ ਤੇ ਰਕੇਸ਼ ਜੀ ਸਵਾਲ ਇੱਥੇ ਸਾਡਾ ਕੀ ਮੰਨਣਾ ਹੈ, ਜਿਹੜੇ ਬੰਦੇ ਦੇ ਉੱਤੇ ਜ਼ਿਆਦਾ ਖੋਦਣ ਦਾ ਪਰਚਾ ਦਰਜ ਹੋਣਾ ਚਾਹੀਦਾ ਸੀ, ਉਸ ਦੇ ਉੱਤੇ ਇਹ ਇੰਨੇ ਮਿਹਰਬਾਨ ਹੋਏ ਕਿ ਉਹਦੀ ਨਾ ਇਹਨਾਂ ਨੇ ਉਹਦਾ ਪੈਸੇ ਜਮ੍ਹਾਂ ਨਹੀਂ ਹੋਏ, ਨਕਸ਼ਾ ਪਾਸ ਕਰਤਾ, ਫਿਰ ਟ੍ਰਾਂਸਫਰ ਕਿੱਦਾਂ ਹੋ ਗਿਆ?
ਉਹ ਨਹੀਂ ਹੋਇਆ।
ਇਹ ਬਹੁਤ ਵੱਡਾ ਸਵਾਲ ਹੈ। ਮੈਂ ਤੁਸੀਂ ਇਹਦਾ ਮਤਲਬ ਵੀ ਚੋਰ ਚੋਰ ਮਸੇਰੇ ਭਾਈ ਤੇ ਅੰਨੀ ਪੀਏ ਤੇ ਕੁੱਤਾ ਚੱਟੇ, ਉਹ ਕਹਾਵਤ ਜਿਹੜੀ ਨਾ ਇਹਨਾਂ ਦੇ ਜਿਹੜੀ ਹੈ ਜਿਹੜੀ ਕੇਜੀ ਪੂਰੀ ਸਾਬਤ ਹੁੰਦੀ ਹੈ ਵੀ ਕਿੰਨੀਆਂ ਕਿੰਨੀਆਂ ਉੱਚੀਆਂ ਬਿਲਡਿੰਗਾਂ ਬਣ ਗਈਆਂ, ਕੋਈ ਪੁੱਛਣ ਵਾਲਾ ਨਹੀਂ ਇਹਨਾਂ ਨੂੰ।
ਬਿਲਕੁਲ ਉਹੀ ਗੱਲ,
ਵੀ ਤਾਂ ਕਹਿੰਦੇ ਹਾਈ ਕੋਰਟ ਦੇ ਆਦੇਸ਼ਾਂ 'ਚ ਸੀਲ ਤੇ ਪਰ ਇਹ ਪਿੱਛੇ ਕੰਮ ਚੱਲ ਰਿਹਾ।
ਬਿਲਕੁਲ ਹਾਂ, ਅਰੇ ਪਰਦੇ ਅਰੇ ਪਰਦੇ ਦਾ ਖੇਲ।
ਅਰੇ ਕਰਦੇ ਦਾ ਖੇਲ। ਚਲੋ ਅਸੀਂ ਤੇ ਦੇਖੋ ਗੱਲ ਇਹ ਆ ਕਿ ਅਸੀਂ ਬੇਨਤੀ ਕਰਾਂਗੇ
ਜਿਹੜੀ ਆਂਦੇ ਸਭ ਤੋਂ ਉੱਚੀ ਬਿਲਡਿੰਗ ਬਣ ਗਈ ਆ, ਉਹਨੂੰ ਵੀ ਆਂਦੇ ਵੀ ਪੈਂਹਠ ਫੁੱਟ ਤੱਕ ਜਿਹੜੀ ਹੈਗੀ ਉੱਥੋਂ ਤੱਕ ਖੋਲ ਦਿਓ। ਵੇਖੋ ਇਹ ਸਾਡੇ ਚੇਅਰਮੈਨ ਸਾਹਿਬ ਕੀ ਕਰਨ ਡੇ ਆ। ਮੈਂ ਤਾਂ ਕਹਿੰਦਾ ਵੀ ਸੀਐਮ ਭਗਵੰਤ ਮਾਨ ਜੀ ਨੂੰ ਤੇ ਜੋਏ ਸ਼ਰਮਾ ਨੂੰ ਚਾਹੀਦਾ ਵੀ ਇਹ ਕੇਸਾਂ ਦੀ ਚੰਗੀ ਤਰ੍ਹਾਂ ਜਾਂਚ ਕਰਾਉਣ।
ਉਹਦੇ
ਡੀਜੀਪੀ ਵਿਜੀਲੈਂਸ ਵੀ ਚਾਹੀਦਾ ਵੀ ਇਹ ਕਿਉਂ ਠੰਡੇ ਪੱਸੇ 'ਚ ਪਈਆਂ, ਕਿਹੜੀ ਇਹਨਾਂ ਦੀ ਏਡੀਆਂ ਜੜ੍ਹਾਂ ਮਜ਼ਬੂਤ ਹੈ ਬੰਦੇ ਦੀਆਂ, ਵਾਕਈ ਫਿਰ ਸੀਐਮ ਹਾਊਸ ਤੱਕ ਜੜ੍ਹਾਂ ਮਜ਼ਬੂਤ ਹੀ ਹੋਣਗੀਆਂ, ਜਿਹੜੀ ਇਹ 'ਤੇ ਕਾਰਵਾਈ ਕੋਈ ਨਹੀਂ ਹੋਣੀ।
ਨਹੀਂ ਰਕੇਸ਼ ਜੀ ਇੰਨੀ ਲੰਬੀ ਜਾਂਚ ਕਿਉਂ? ਤੁਸੀਂ ਰਕੇਸ਼ ਜੀ ਦੇਖੋ ਆਪਣੇ ਜਾਂ ਤੇ ਹੋਵੇ ਨਾ ਉਹ ਐਸਡੀਓ ਸਾਹਿਬ ਜਿਨ੍ਹਾਂ ਨੇ ਰਿਪੋਰਟ ਕੀਤੀ ਸੀ ਰਾਜਵੀਰ ਸਿੰਘ ਹੋਣੀ, ਉਹ ਆਪਣੇ ਬਿਆਨਾਂ ਤੋਂ ਪਲਟਦੇ ਹੋਣ, ਉਹ ਆਪਣੇ ਬਿਆਨਾਂ ਦੀ ਮੇਰੀ ਉਹਨਾਂ ਨਾਲ ਮੇਰੀ ਉਹਨਾਂ ਨਾਲ ਗੱਲ ਹੋਈ ਹੈ, ਉਹ ਕਹਿੰਦੇ ਬਿਲਕੁਲ ਮੈਂ ਆਪਣੇ ਬਿਆਨਾਂ ਤੇ ਕਾਇਮ ਹਾਂ।
ਉਹ ਅੱਜ ਵੀ ਕਾਇਮ ਆ। ਇਹ ਵਿਜੀਲੈਂਸ ਅਫਸਰ ਨੇ ਮੇਰੇ ਕੋਲ ਮੰਨਿਆ ਵੀ ਆਂਦੇ ਕਾਇਮ ਆ, ਕਾਇਮ ਆ,
ਤੇ ਜਿਹੜਾ ਉਹ ਮਨਦੀਪ ਸਿੰਘ ਹੈ ਉਹ ਸਾਫ਼ ਲਿਖ ਰਿਹਾ, ਸਾਡੇ ਕੋਲ ਵੀ ਦਸਤਾਵੇਜ਼ ਹੈਗੇ ਆ ਵੀ ਇਹ ਕਬਜ਼ਾ ਲਿਖਿਆ ਹੁੰਦਾ ਵੀ ਇਹ ਕਬਜ਼ਾ ਟਰਸਟ ਪਾਸ ਹੈ, ਉਹ ਵਿੱਚ ਆਪਣਾ ਪੈਨ ਚਲਾਉਂਦੇ ਨਹੀਂ ਵਾੜ ਦਿੰਦੇ ਆ।
ਬਿਲਕੁਲ ਹੈਗੇ ਆ, ਨਹੀਂ ਵਾੜ ਦਿੰਦਾ।
ਵੇਖੋ ਕਿੰਨੇ ਮਿਹਰਬਾਨ ਆ। ਗੱਲ ਤੇ ਫਿਰ ਰੰਗਲਾ ਪੰਜਾਬ ਕਿਵੇਂ ਬਣੂ? ਪੰਜਾਬ ਤੇ ਕੰਗਾਲ ਹੀ ਹੋਣਾ। ਕਿਤਨਾ ਹੁਣ ਆਪਾਂ ਐਸਟੀਮੇਟਡ ਦੱਸਤਾ ਵੀ ਦੋ ਹਜ਼ਾਰ ਚੌਵੀ ਪੰਜੀ ਤੱਕ ਬਾਨਵੇਂ ਹਜ਼ਾਰ ਕਰੋੜ ਰੁਪਈਆ ਤਿੰਨਾਂ ਸਾਲਾਂ 'ਚ ਮਾਨ ਸਰਕਾਰ ਕਰਜ਼ਾ ਲੈ ਲਊਗੀ। ਤੇ ਬੇਨਤੀ ਹੈ ਕਿ ਜਿਹੜਾ ਪੈਸਾ ਸਰਕਾਰ ਦੇ ਖਜ਼ਾਨੇ 'ਚ ਆਉਣਾ ਚਾਹੀਦਾ ਉਹ ਇਹਨਾਂ ਅਫਸਰਾਂ ਦੇ ਜੇਬਾਂ 'ਚ ਜਾ ਰਿਹਾ। ਇੱਕ ਇੱਕ ਅਫਸਰ ਦੇ ਕੋਲ ਦੋ ਸੌ ਦੋ ਸੌ ਕਰੋੜ ਰੁਪਇਆ ਇਹ ਆਰੋਪ ਲੱਗ ਰਹੇ ਨੇ ਤੇ ਵਿਜੀਲੈਂਸ ਡਿਪਾਰਟਮੈਂਟ ਦੀ ਉਹੀ ਜਾਂਚ ਕਰ ਰਹੀ ਹੈ। ਤੇ ਜੇ ਇੱਕ ਅਫਸਰ ਦਾ ਇਹ ਹਾਲ ਆ,
ਬਿਲਕੁਲ। ਹੁਣ ਵੇਖੋ ਜੀ, ਇੱਕ ਕਰੋੜ ਦੇ ਲਗਭਗ ਚਾਲੀ ਲੱਖ ਰੁਪਈਆ ਵਾ, ਕਿੰਨੀ ਰਿਕਵਰੀ ਬਣਦੀ, ਇਹ ਮੈਨੂੰ ਯਾਦ ਆ ਠੰਡੇ ਬੱਸੇ ਪੈ ਜਾਣੀ ਆ।
ਇਹੋ ਹੀ ਹੋ ਗਿਆ। ਨਹੀਂ ਨਹੀਂ ਰਕੇਸ਼ ਜੀ, ਇਹ ਤਾਂ ਜਿਹੜੀ ਜਿਹੜੀ ਕੈਲਕੂਲੇਟਡ ਆ ਇਹ ਉਹ ਆ, ਤੇ ਜਿਹੜੀ ਕੈਲਕੂਲੇਟਡ ਨਹੀਂ ਆ ਵੀ ਜਿਹੜੀ ਐਸਸੀਓ ਇਕਿਆਸੀ ਨਾ ਸਾਰੀ ਫੀਸ ਹਾਂ ਤੇ ਉਹ ਵੀ ਜਮ੍ਹਾਂ ਨਹੀਂ ਕਰਾਈ ਗਈ, ਤੇ ਫਿਰ ਕਿੱਦਾਂ ਰਹੂ ਬਣੂਗਾ ਰੰਗਲਾ ਪੰਜਾਬ?
ਅੱਸੀ ਇਕਿਆਸੀ ਵਾਲੀ ਉਹ ਇੱਕ ਕਿਸਮ ਦੋ ਕਰੋੜ ਬਣ ਜਾਣੀ ਹੈ।
ਫਿਰ ਗੱਲ ਤੇ ਉਹੀ ਹੈ, ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਸਾਨੂੰ ਯਾਦ ਆਉਂਦੀ ਗੱਲ, ਸਰਕਾਰ ਬਦਲੀ ਸਿਸਟਮ ਹੋਈ, ਸਮਾਰ ਕੇ ਜੀ ਹੋ ਗਿਆ, ਇਜਾਜ਼ਤ ਲਈਏ ਜੀ।
ਬਿਲਕੁਲ ਠੀਕ ਹੈ।
ਤੁਹਾਨੂੰ ਸਾਡਾ ਪ੍ਰੋਗਰਾਮ ਚੰਗਾ ਲੱਗੇ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਪਰ ਸਵਾਲ ਫਿਰ ਉਹੀ ਆ ਜਾਂਦਾ ਹੈ ਕਿ ਇਸ ਕਰਕੇ ਲੋਕਾਂ ਨੇ ਐਕੀ ਬਦਲਾਵ ਦੀ ਸਰਕਾਰ ਚੁਣੀ ਸੀ ਕਿ ਵਾਕਈ ਬਦਲਾਵ ਆਏਗਾ। ਜਿਹੜੇ ਚੋਰ ਪਹਿਲੇ ਅਹ, ਕਹਿ ਲਓ ਕਿ ਭ੍ਰਿਸ਼ਟ ਬੰਦੇ ਜਿਹੜੇ ਕਿ ਅਹ, ਘੁਣ ਵਾਂਗੂ ਖਾ ਰਹੇ ਨੇ ਇਸ ਸੁਸਾਇਟੀ ਨੂੰ, ਸਰਕਾਰ ਨੂੰ, ਉਹ ਜਿਹੜੇ ਪਹਿਲੀਆਂ ਦੂਜੀਆਂ ਸਰਕਾਰਾਂ 'ਚ ਹੁੰਦੇ ਸੀ, ਹੁਣ ਇਹਨਾਂ ਦੇ ਐਮਐਲਏ ਸਾਹਿਬਾਨ ਜਾਂ ਮੰਤਰੀਆਂ ਸਾਹਿਬਾਨ ਦੇ ਨਾਲ ਚੜ੍ਹੇ ਫਿਰਦੇ ਨੇ। ਇਹਨਾਂ ਨੂੰ ਵੀ ਸੋਚਣਾ ਚਾਹੀਦਾ ਹੈ ਵੀ ਜੇ ਜੇ ਪੁਰਾਣੇ ਨਹੀਂ ਰਹੇ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਫਿਰ ਤੁਸੀਂ ਵੀ ਉਮੀਦ ਨਾ ਕਰਿਓ, ਕਿਉਂਕਿ ਬਦਲਾਵ ਦਿਖਣਾ ਚਾਹੀਦਾ। ਤੇ ਜੇ ਇੱਕ ਇੱਕ ਬੰਦਾ ਇਸ ਤਰ੍ਹਾਂ ਦੋ ਦੋ ਕਰੋੜ ਰੁਪਇਆ, ਤਿੰਨ ਤਿੰਨ ਕਰੋੜ ਰੁਪਇਆ ਮਾਰ ਕੇ ਬੈਠਾ, ਤੇ ਫਿਰ ਜਿੱਥੇ ਹੋਟਲ ਬਣ ਨਹੀਂ ਸਕਦਾ, ਖੁਦ ਖੋਦ ਦਿੱਤਾ ਉਹਨੂੰ ਤੀਹ ਪੈਂਤੀ ਪਰਸੈਂਟ ਤੇਤੀ ਪਰਸੈਂਟ ਜਿਹੜੀ ਬੇਸਮੈਂਟ ਖੋਦਣੀ ਸੀ ਉਹਨੂੰ ਖੋਦਤਾ ਸੌ ਪਰਸੈਂਟ, ਕੋਈ ਕਾਰਵਾਈ ਨਹੀਂ। ਦਸ ਫੁੱਟ ਖੋਦੀ ਜਾਣੀ ਚਾਹੀਦੀ ਹੈ, ਪੰਜਾਹ ਫੁੱਟ ਖੋਦਦਾ ਤੁਹਾਡਾ ਐਸਸੀ, ਤੁਹਾਡੇ ਦੋ ਐਸਸੀ ਤੁਹਾਡੇ ਲਿਖਦੇ ਨੇ ਵੀ ਇਹਦੇ ਤੇ ਮਾਮਲਾ ਦਰਜ ਹੋਣਾ ਚਾਹੀਦਾ, ਕੋਈ ਮਾਮਲਾ ਦਰਜ ਨਹੀਂ ਹੁੰਦਾ। ਤੇ ਫਿਰ ਤੇ ਕਹਿੰਦੇ ਨਾ ਵੀ ਅਰਾਜਕਤਾ ਹੋਰ ਕਿਹਨੂੰ ਕਹਿੰਦੇ ਆਪਾਂ, ਜੋ ਪਹਿਲੇ ਚੱਲ ਰਿਹਾ ਸੀ ਉਹੀ ਹੁਣ ਚੱਲ ਰਿਹਾ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ, ਨਮਸਕਾਰ।